ਜਿਹੜੀ ਇਹ ਲੋਕਤੰਤਰ ਹੈ, ਲੋਕਤੰਤਰ ਉਹਨੂੰ ਕਹਿੰਦੇ ਜਿਹੜੀ ਲੋਕਾਂ ਦੀ ਮਰਜ਼ੀ ਦੀ ਹਕੂਮਤ ਹੋਵੇ, ਲੋਕਾਂ ਦੀ ਇੱਛਾ ਅਨੁਸਾਰ ਹਕੂਮਤ ਚੱਲੇ, ਜੋ ਲੋਕ ਚਾਹੁੰਦੇ ਨੇ। ਜੋ ਕੁਛ ਆਦਮੀ ਜਾਂ ਇੱਕ ਆਦਮੀ ਚਾਹੁੰਦਾ ਉਹ ਨਹੀਂ, ਸਮੁੱਚੇ ਜਿਹੜੇ ਸਾਰੇ ਚਾਹੁੰਦੇ ਨੇ ਉਹ ਉਸ ਤਰੀਕੇ ਦੀ ਹਕੂਮਤ ਹੋਵੇ, ਸਭ ਦਾ ਭਲਾ ਹੋਵੇ ਜਿਹਦੇ ਵਿੱਚ। ਪਰ ਸਭ ਦਾ ਭਲਾ ਸਿਆਸਤਦਾਨ ਜਿਹੜਾ ਹੈਗਾ, ਸਿਆਸਤ ਹੈ, ਸਭ ਦਾ ਭਲਾ ਨਹੀਂ ਕਰਦੀ ਹੁੰਦੀ। ਜਦੋਂ ਅਸੀਂ ਸਿਆਸਤ ਦੇ ਵਿੱਚ ਸ਼ਾਮ ਦਾਮ ਦੰਡ ਭੇਦ ਲੈ ਲਿਆ, ਕੁਟਲ ਨੀਤੀ ਅਸੀਂ ਅਪਣਾਈ ਹੋਈ ਹੈ, ਕੁਟਲ ਨੀਤੀ ਦੇ ਵਿੱਚ ਸਭ ਦਾ ਭਲਾ ਹੋ ਹੀ ਨਹੀਂ ਸਕਦਾ। ਦੋਏ ਗੱਲਾਂ ਆਪਸ ਵਿੱਚ ਮੇਲ ਨਹੀਂ ਖਾਂਦੀਆਂ। ਕੁਟਲ ਨੀਤੀ ਦਾ Gurbani ਵਿੱਚ ਵਿਰੋਧ ਹੈ। ਕੁਟਿਲਤਾ ਪੰਡਤ ਚੱਲਦਾ ਹੈ। ਵੇਦ ਵਿੱਚ, ਵੇਦ ਧਰਮ ਵਿੱਚ, ਧਰਮ ਵਿੱਚ, ਸਹੀ ਸੱਚੇ ਧਰਮ ਵਿੱਚ, ਸ਼ੁੱਧ ਧਰਮ ਵਿੱਚ ਕੁਟਿਲਤਾ ਵਾਸਤੇ ਕੋਈ ਜਗ੍ਹਾ ਨਹੀਂ, ਕਿਉਂਕਿ ਕੁਟਿਲਤਾ ਇੱਕ ਗਰੁੱਪ ਦਾ ਵਾਸਤੇ ਤਾਂ ਫਾਇਦਾ ਸੋਚਦੀ ਹੈ, ਪਹਿਲਾਂ ਤਾਂ ਆਪਣਾ ਫਾਇਦਾ ਸੋਚਦਾ, ਪਰਸਨਲ ਸਵਾਰਥ। ਕੁਟਿਲ ਨੀਤੀ ਦੇ ਵਿੱਚ ਸਵਾਰਥ ਕੁੱਟ-ਕੁੱਟ ਕੇ ਭਰਿਆ ਹੁੰਦਾ। ਫਿਰ ਆਪਣੇ ਜਿਹੜੇ ਧੜੇ ਦੇ ਆਦਮੀ ਨੇ, ਜਿਹੜੇ ਉਹਦੇ ਨਾਲ ਉਹਦੇ ਸਪੋਰਟਰ ਨੇ, ਉਹਦੇ ਖਿਆਲਾਂ ਨਾਲ ਮੇਲ ਖਾਂਦਾ, ਉਹਨਾਂ ਦਾ ਫਾਇਦਾ। ਤੇ ਉਹਦੇ ਵਿੱਚ ਸਾਰਿਆਂ ਦਾ ਤਾਂ ਭਲਾ ਹੋ ਹੀ ਨਹੀਂ ਸਕਦਾ, ਇਹ ਪੋਸੀਬਲ ਹੀ ਨਹੀਂ। ਜਿਹੜੇ ਵਿਦਵਾਨ ਨੇ, ਵਿਦਵਾਨ ਜਿਹੜੀ ਵਿੱਦਿਆ ਸਾਡੀ ਯੂਨੀਵਰਸਿਟੀ ਪੜ੍ਹਾਈ ਜਾਂਦੀ, ਇਹ 'ਚ ਇਮਾਨਦਾਰੀ ਨਹੀਂ ਹੈ, ਬੇਈਮਾਨੀ ਹੈ। ਜਿਹੜੀ ਵਿਦਵਾਨ ਹੈ ਉਹ ਇਮਾਨਦਾਰ ਹੁੰਦਾ ਹੀ ਨਹੀਂ, ਬੇਈਮਾਨ ਹੁੰਦਾ। ਸੌ ਫੀਸਦੀ ਇਮਾਨਦਾਰ ਵਿਦਵਾਨ ਨਹੀਂ ਹੋ ਸਕਦਾ। ਜੇ ਸੌ ਫੀਸਦੀ ਇਮਾਨਦਾਰ ਹੋ ਜਵੇ, ਉਹ ਫਿਰ ਵਿਦਵਾਨ ਨਹੀਂ ਰਹਿੰਦਾ, ਬੁੱਧੀਵਾਨ ਹੋ ਜਾਂਦਾ, ਭਗਤ ਬਣ ਜਾਂਦਾ ਉਹ। ਜਿੱਥੇ ਤੱਕ ਸਵਾਰਥ ਹੈ ਉੱਥੇ ਤੱਕ ਵਿਦਵਾਨ ਹੈ। ਜਦੋਂ ਪਰਮਾਰਥ ਆ ਜਾਂਦਾ, ਪਰਮਾਰਥ ਵਿੱਚ ਤਿਆਗ ਹੈ, ਤਿਆਗ ਹੈ। ਪਰਮਾਰਥ ਹੀ ਆਦਮੀ ਹੈ, ਉਹ ਸਭ ਦਾ ਭਲਾ ਉਹ ਕਰ ਸਕਦਾ ਹੈ। ਪਰਮਾਰਥ ਵਿੱਚ ਕੁਟਲਤਾ ਵਾਸਤੇ, ਕੁਟਲ ਨੀਤੀ ਵਾਸਤੇ ਕੋਈ ਜਗ੍ਹਾ ਨਹੀਂ ਹੈ। ਇੱਥੇ ਅੜਿਆ ਹੋਇਆ ਸਾਰਾ ਪੇਚ। ਅਸੀਂ ਕੁਟਲ ਨੀਤੀ ਅਪਣਾਈ ਹੋਈ ਹੈ। ਕੁਟਲ ਨੀਤੀ ਤਾਂ ਸਭ ਦਾ ਭਲਾ ਕਰਦੀ ਹੋਈ ਨਹੀਂ। ਕੁਟਲ ਨੀਤੀ ਨੇ ਤਾਂ ਚਾਰ ਵਰਣ ਬਣਾਏ ਨੇ, ਕੁਟਲ ਨੀਤੀ ਤੋਂ ਚਾਰ ਵਰਣ ਬਣੇ ਨੇ। ਮੈਂ ਬਾਈ ਹੁੱਕ ਐਂਡ ਕਰੁੱਕ ਰਾਜ ਕਰਨਾ, ਇਹ ਕੁਟਲ ਨੀਤੀ ਹੈ। ਰਾਜ ਮੇਰਾ ਹੋਵੇ ਬਾਈ ਹੁੱਕ ਔਰ ਕਰੁੱਕ, ਇਹ ਕੁਟਲ ਨੀਤੀ ਹੈ। ਤੇ ਸਭ ਦਾ ਭਲਾ ਇਹਦੇ ਵਿੱਚ ਹੋ ਹੀ ਨਹੀਂ ਸਕਦਾ, ਇਹ ਤਾਂ ਪੋਸੀਬਲ ਹੀ ਨਹੀਂ। ਇਸ ਕਰਕੇ ਇਹ ਜਿਹੜਾ ਬਣਾਇਆ ਸੀ ਜਵਾਹਰ ਲਾਲ ਨਹਿਰੂ ਨਹੀਂ ਵਿਦਵਾਨ ਸੀ, ਬੁੱਧੀਵਾਨ ਨਹੀਂ ਸੀ। ਮਹਾਤਮਾ ਗਾਂਧੀ ਵੀ ਵਿਦਵਾਨ ਨਹੀਂ ਸੀ। ਇਹ ਤਾਂ ਨਕਲ ਕੀਤੀ ਅੰਗਰੇਜ਼ਾਂ ਦੇ ਬਣਾਏ ਹੋਏ ਨੇ ਸੰਵਿਧਾਨ ਸਾਰੇ, ਉਹਦੀ ਨਕਲ ਹੈ ਨਾ ਕੋਈ ਕੀਤੀ। ਉਹ ਤਾਂ ਮਾਇਆਧਾਰੀ ਆਦਮੀ ਨੇ ਸਾਰੇ, ਅੰਗਰੇਜ਼ ਤਾਂ ਸਵਾਰਥੀ ਨੇ ਸਾਰੇ। ਇਸ ਕਰਕੇ ਜੋ ਸਾਡਾ ਹੈਗਾ ਦੇਸ਼, ਇਹ ਧਾਰਮਿਕ ਦੇਸ਼ ਹੈ। ਗੱਲ ਤਾਂ ਧਰਮ ਦੀ ਕਰਦੇ ਨੇ, ਮੂੰਹ ਦੇ ਵਿੱਚ ਤਾਂ ਧਰਮ ਦੀ ਗੱਲ ਹੈ, ਸਭ ਦੇ ਭਲੇ ਦੀ ਗੱਲ ਹੈ, ਮਨ ਵਿੱਚ ਕੁਝ ਹੋਰ ਹੈ। ਹੁਣ ਮੋਦੀ ਵੀ ਕਹਿੰਦਾ ਸਬਕਾ ਵਿਕਾਸ ਸਬਕਾ ਸਾਥ, ਮੁਸਲਮਾਨਾਂ ਨੂੰ ਕਹਿੰਦੇ ਨੇ ਇੱਥੋਂ ਬਾਹਰ ਕੱਢ ਦਿਓ, ਮਸਜਿਦਾਂ ਨੂੰ ਢਾਹ ਦਿਓ। ਜਦ ਕਿ ਮਸਜਿਦ ਵਾਲੇ ਧਰਮ ਨੂੰ Gurbani ਵਿੱਚ ਭਗਤਾਂ ਨੇ, ਜਿਹੜੇ ਕਿ ਹਿੰਦੂ ਭਗਤ ਹੋਏ ਨੇ, ਹਿੰਦੂਆਂ ਚੋਂ ਹੀ ਹੋਏ ਨੇ ਭਗਤ, ਭਗਤ ਤਾਂ ਖੈਰ ਹਿੰਦੂ ਨਹੀਂ ਸੀ, ਸਾਡੇ ਹੀ ਭਗਤ ਸੀ, ਸਾਡੇ ਧਰਮ ਦੇ ਵਿੱਚੋਂ ਨਿਕਲੇ ਹੋਏ ਭਗਤ। ਉਹ ਕਹਿੰਦੇ ਨੇ ਵੀ ਜਿਹੜਾ ਇਸਲਾਮ ਧਰਮ ਹੈ ਹਿੰਦੂ ਧਰਮ ਨਾਲੋਂ ਚੰਗਾ, ਠੀਕ ਹੈ। ਇਹ ਮਸਜਿਦਾਂ ਢਾਹ ਰਹੇ ਨੇ, ਇਹਦਾ ਮਤਲਬ ਪਿੱਛੇ ਨੂੰ ਲਿਜਾ ਰਹੇ ਨੇ ਜਨਤਾ ਨੂੰ, ਹੋਰ ਬੇਈਮਾਨ ਬਣਾ ਰਹੇ ਨੇ ਜਨਤਾ ਨੂੰ। ਜਨਤਾ ਨੂੰ ਬੇਈਮਾਨ ਬਣਾ ਕੇ, ਜਨਤਾ ਨੂੰ ਲੜਾ ਕੇ, ਜਨਤਾ ਅੰਦਰ ਬੈਰ ਵਿਰੋਧ ਪੈਦਾ ਕਰਕੇ, ਜਨਤਾ ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਪੈਦਾ ਕਰਕੇ ਅਮਨ ਨਹੀਂ ਕੀਤਾ ਜਾ ਸਕਦਾ, ਨਾ ਸਭ ਦਾ ਭਲਾ ਹੋ ਸਕਦਾ। Gurbani ਇਹ ਚੀਜ਼ਾਂ ਪੈਦਾ ਕਰਦੀ ਹੈ, ਧਰਮ ਇਹ ਚੀਜ਼ਾਂ ਪੈਦਾ ਕਰਦਾ ਹੈ। ਇਹੀ ਤਾਂ ਯੂ ਐਨ ਵਾਲਿਆਂ ਨੇ ਪੁੱਛਿਆ ਸੀ, ਉਹ ਫਸੇ ਨੇ, ਉਹਨਾਂ ਨੂੰ ਪਤਾ ਹੈ ਵੀ ਜਿਹੜੇ ਰਾਹ ਅਸੀਂ ਵਿਦਵਾਨ ਤੁਰੇ ਜਾਂਦੇ ਹਾਂ, ਜੋ ਰਾਹ ਯੂਨੀਵਰਸਿਟੀਆਂ ਦਾ, ਉਹ ਤਾਂ ਫਸਾਇਆ ਉਹਨਾਂ ਨੇ, ਤਾਂ ਆਹ ਹਾਲਤ ਕੀਤੀ। ਅੱਜ ਵਾਲੀ ਪ੍ਰੋਬਲਮ ਜੋ ਪੈਦਾ ਹੋਈਆਂ ਨੇ, ਚੈਲੰਜਸ ਜੋ ਹੈ ਵਰਲਡ ਦੇ, ਇਹ ਵਿਦਵਾਨਾਂ ਦੀ ਦੇਣ ਹੈ, ਯੂਨੀਵਰਸਿਟੀਆਂ ਦੀ ਦੇਣ ਹੈ, ਇਹ ਸਾਇੰਟਿਸਟਾਂ ਦੀ ਦੇਣ ਹੈ, ਸੰਸਾਰੀ ਬੁੱਧੀ ਵਾਲਿਆਂ ਦੀ ਦੇਣ ਹੈ। ਇਹ ਤੋਂ ਉੱਪਰ ਉੱਠ ਕੇ ਭਲਾ ਹੋ ਸਕਦਾ ਹੁਣ, ਉਹ ਹੈ ਪਰਮਾਰਥ। ਪਰਮਾਰਥ ਹੈ ਦੂਏ ਦਾ ਸਮਾਰਨਾ, ਆਪਣਾ ਚਾਹੇ ਵਿਗੜ ਜਵੇ, ਆਪਣਾ ਭਾਵੇਂ ਨੁਕਸਾਨ ਹੋ ਜਵੇ, ਪਰ ਦੂਜੇ ਦਾ ਨਹੀਂ ਨੁਕਸਾਨ ਹੋਣ ਦੇਣਾ, ਦੂਜੇ ਦਾ ਭਲਾ ਹੀ ਕਰਨਾ। ਨੌਵੇਂ ਪਾਤਸ਼ਾਹ ਨੇ ਮੁਸੀਬਤ ਹਿੰਦੂਆਂ ਦੀ ਆਪਣੇ ਗਲ ਪਾ ਕੇ ਆਪ ਜਾ ਕੇ ਜੰਜੂ ਤਿਲਕ ਉਹਨਾਂ ਦਾ ਬਚਾਤਾ, ਆਪਣੀ ਸ਼ਹਾਦਤ ਦੇ ਦਿੱਤੀ, ਆਪਣੀ ਸ਼ਹਾਦਤ ਦੇਤੀ ਨੌਵੇਂ ਪਾਤਸ਼ਾਹ ਨੇ, ਜੰਜੂ ਤਿਲਕ ਬਚਾਤਾ। ਇਹ ਧਰਮ ਹੈ।
ਤੇ ਅਸੀਂ ਕੀ ਕਰਦੇ ਹਾਂ ਅੱਜ?
ਆਪਣਾ ਘਰ ਬਚਾਉਂਦੇ ਆ।
ਪਰ ਸਿਆਸਤਦਾਨਾਂ ਨੇ ਗੱਲਾਂ ਕੀਤੀਆਂ ਨੇ ਲੋਕਾਂ ਦੇ ਭਲੇ ਦੀਆਂ, ਲੋਕਾਂ ਨੂੰ ਲੁੱਟ ਲੁੱਟਿਆ ਉਹਨਾਂ ਨੂੰ ਜਿਹਨਾਂ ਦਾ ਭਲਾ ਕਰਨਾ ਸੀ। ਇਹ ਗੱਲ ਐਕਸਪੋਜ਼ ਹੋ ਗਈ, ਲੋਕ ਗਏ ਸਮਝ। ਵਾਅਦੇ ਕਰਦੇ ਨੇ ਝੂਠੇ ਬੜੇ ਬੜੇ, ਔਰ ਐਸੇ ਵਾਅਦੇ ਹੁੰਦੇ ਨੇ ਜਿਹੜੇ ਪੂਰੇ ਵੀ ਨਹੀਂ ਹੋਣ ਵਾਲੇ ਹੁੰਦੇ, ਪਤਾ ਹੀ ਹੁੰਦਾ ਵੀ ਇਹ ਪੂਰੇ ਹੋ ਹੀ ਨਹੀਂ ਸਕਦੇ। ਪਬਲਿਕ ਅਨਪੜ੍ਹ ਹੈ, ਉਹਨਾਂ ਨੂੰ ਸਮਝ ਨਹੀਂ ਸੀ, ਬੇਸਮਝ ਹੈ, ਉਹ ਮਗਰ ਲੱਗਦੀ ਰਹੀ ਲੱਗਦੀ ਰਹੀ, ਆਖਰ ਸਭ ਕੁਝ ਐਕਸਪੋਜ਼ ਹੋ ਗਿਆ, ਪਬਲਿਕ ਦੁਖੀ ਹੋ ਗਈ। ਦੁਖੀ ਹੋ ਕੇ ਪਬਲਿਕ ਇਹਨਾਂ ਤੋਂ ਬਾਗੀ ਹੋ ਗਈ, ਝੂਠ ਇਹਨਾਂ ਦਾ ਬਾਹਰ ਆ ਗਿਆ। ਹੁਣ ਉਹੀ ਗੱਲ ਹੈ, ਪੰਜਾਬ ਤੋਂ ਉੱਠੀ ਹੈ ਆਵਾਜ਼ ਇਹ ਪਹਿਲਾਂ, ਕਿ ਪੰਜਾਬ ਜਿਹੜਾ ਹੈਗਾ ਇੱਥੇ ਬੇਧਰਮ ਦਾ ਜੜ ਇੱਥੇ ਹੈ। ਗੁਰੂਆਂ ਨੇ ਇੱਥੇ ਜੜ ਲਾਈ, ਬਾਅਦ ਦੇ ਵਿੱਚ ਜੜ ਤਾਂ ਖੈਰ ਕਬੀਰ ਨੇ ਵੀ ਲਾਈ ਸੀ, ਪਰ ਉੱਥੇ ਨਹੀਂ ਉੱਗ ਸਕੀ। ਇੱਥੇ ਜੜ ਮਜ਼ਬੂਤ ਹੋਈ, ਬੜੀਆਂ ਸ਼ਹਾਦਤਾਂ ਹੋਈਆਂ ਇਸ ਧਰਮ ਵਾਸਤੇ ਜੂਝੇ। ਪਰ ਅੱਜ ਦਾ ਸਿੱਖ ਜਿਹੜਾ ਹੈਗਾ ਉਹ ਇਹ ਧਰਮ ਨੂੰ ਨਹੀਂ ਮੰਨਦਾ, ਉਹ ਧਰਮ ਨੂੰ, ਅਸਲੀ ਧਰਮ ਨੂੰ ਉਹ ਵੀ ਨਹੀਂ ਮੰਨਦਾ, ਉਹ ਵੀ ਸਵਾਰਥੀ ਨੇ, ਲੀਡਰ ਸਾਰੇ ਸਵਾਰਥੀ ਹੋਣੇ। ਤੇ ਪੰਜਾਬ ਕਹਿੰਦੇ ਜਿਉਂਦਾ ਗੁਰਾਂ ਦੇ ਨਾਂ ਤੇ, ਇਹ ਤਾਂ ਕਹਿੰਦੇ ਆ, ਪਰ ਗੁਰੂ ਦੀ ਗੱਲ ਕੋਈ ਮੰਨਦਾ ਨਹੀਂ, ਤਾਂ ਕਰਕੇ ਪੰਜਾਬ 'ਚ ਵੀ ਉਹੀ ਹਾਲ ਹੈ, ਹਾਲ ਪੰਜਾਬ 'ਚ ਵੀ ਉਹੀ ਹੈ। ਹੁਣ ਮੁੜਨਾ ਪਊਗਾ ਸਾਨੂੰ ਪਰਮਾਰਥ ਦੀ ਤਰਫ, ਸੱਚ ਦੀ ਤਰਫ, ਹੱਕ ਦੀ ਤਰਫ, ਇਨਸਾਫ ਦੀ ਤਰਫ। ਆਪਣਾ ਸਿਆਸਤਦਾਨ ਜਿਹੜਾ ਕੁਰਬਾਨੀ ਦੇਣਗੇ। ਹੁਣ ਜੇ ਲੀਡਰ ਜਿਹੜੇ ਨੇ ਉੱਠਣਗੇ, ਐਸੇ ਲੀਡਰ ਉੱਠਣ ਜਿਹੜੇ ਆਪਣਾ ਸਭ ਕੁਝ ਦੇ ਦੇਣ ਪਬਲਿਕ ਦਾ ਸਮਾਰਨ ਵਾਸਤੇ, ਇਹ ਹਾਲਤ ਵਿੱਚੋਂ ਪੰਜਾਬ ਨੂੰ ਕੱਢਣ ਵਾਸਤੇ। ਆਪਣੇ ਘਰੋਂ ਨੁਕਸਾਨ ਕਰਨ ਲੀਡਰ। ਲੀਡਰ ਐਸ਼ ਕਰਨ ਵਾਸਤੇ, ਹਵਾਈ ਜਹਾਜ਼ਾਂ ਦੇ ਝੂਟੇ ਲੈਣ ਵਾਸਤੇ, ਕਾਰਾਂ 'ਚ ਘੁੰਮਣ ਵਾਸਤੇ, ਆਲੇ ਦੁਆਲੇ ਸਿਕਿਉਰਿਟੀ ਦੀ ਸ਼ਾਨ ਵਧਾਉਣ ਵਾਸਤੇ, ਇਹਦੇ ਵਾਸਤੇ ਜਿਹੜੀ ਲੀਡਰ ਹੈ ਉਹ ਕਦੇ ਵੀ ਭਲਾ ਨਹੀਂ ਕਰੂਗਾ, ਉਹਦੇ ਹੱਥੋਂ ਨਹੀਂ ਭਲਾ ਹੋ ਸਕਦਾ। ਦੂਈ ਲੀਡਰਸ਼ਿਪ ਆਊ ਜਿਹੜਾ ਇਕੱਲਾ ਹੀ ਸੜਕ ਤੇ ਤੁਰਿਆ ਫਿਰ, ਕੋਈ ਉਹਨੂੰ ਖਤਰਾ ਹੀ ਨਹੀਂ ਕਿਸੇ ਤੋਂ। ਖਤਰਾ ਤਾਂ ਉਹਨੂੰ ਹੈ ਜਿਹੜਾ ਦੁਨੀਆ ਦਾ ਦੁਸ਼ਮਣ ਹੋਊਗਾ। ਲੀਡਰ ਨਹੀਂ, ਉਹ ਪਬਲਿਕ ਦੇ ਦੁਸ਼ਮਣ ਨੇ। ਉਹ ਮੰਨਦੇ ਨੇ ਅਸੀਂ ਪਬਲਿਕ ਨਾਲ ਗੱਦਾਰੀ ਕੀਤੀ ਹੈ, ਤਾਂ ਉਹਨਾਂ ਨੂੰ ਡਰ ਲੱਗਦਾ, ਤਾਂ ਉਹਨਾਂ ਨੇ ਸਿਕਿਉਰਿਟੀ ਲਈ ਹੈ। ਮੈਂ ਵਾਅਦੇ ਕੀਤੇ ਸੀ, ਵਾਅਦਿਆਂ ਤੋਂ ਮੈਂ ਮੁੱਕਰ ਗਿਆ, ਤੇ ਫਿਰ ਮੈਨੂੰ ਉਹ ਮਾਰੂਗਾ, ਮੈਂ ਡਰੂੰਗਾ ਉਹ ਤੇ ਵੀ ਮੈਨੂੰ ਪਬਲਿਕ ਮਾਰ ਨਾ ਦੇਵੇ। ਇਹ ਕਾਰਨ ਹੈ ਸਿਕਿਉਰਿਟੀ ਤਾਂ ਲਈ ਫਿਰਦੇ ਨੇ।
ਪਰ ਅੱਜ ਕੱਲ੍ਹ ਤਾਂ ਹਾਲ ਇਹ
ਇਹ ਗੱਲ ਨੂੰ ਸਮਝਣਾ ਪਊਗਾ।
ਇਹ ਪੋਜੀਸ਼ਨ ਕਿਉਂ ਆਈ? ਇਹ ਤਾਂ ਝੂਠ ਤੋਂ ਆਈ ਹੈ। ਠੱਗੀਆਂ ਮਾਰੀਆਂ ਨੇ, ਕੁਫਰ ਤੋਲਿਆ ਸਾਰਾ ਸੇਵਾ ਦੇ ਨਾਂ ਤੇ। ਸਿੱਖਾਂ ਨੇ, ਅਕਾਲੀਆਂ ਨੇ ਜੋ ਕੀਤਾ ਉਹ ਵੀ ਸਭ ਐਕਸਪੋਜ਼ ਹੋ ਗਿਆ, ਕਾਂਗਰਸ ਨੇ ਕੀਤਾ ਉਹ ਵੀ ਐਕਸਪੋਜ਼ ਹੋ ਗਿਆ।